ਕਿ ਮਜੀਠੀਆ ਦੀ ਰਿਹਾਈ ਦੇ ਪਿੱਛੇ ਕੇਂਦਰ ਸਰਕਾਰ ਦੇ ਨਾਲ ਕੋਈ ਗੁਪਤ ਸਿਆਸੀ ਸਮਝੌਤਾ ਤਾਂ ਨਹੀਂ ਹੋਇਆ?
ਇੱਕ ਗੱਲ ਸਾਨੂੰ ਸਾਫ਼ ਸਮਝ ਲੈਣੀ ਚਾਹੀਦੀ ਹੈ ਵੀ ਇਹ ਜਿੰਨੇ ਵੀ ਰਿਟਾਇਰਡ ਪਲੇਅਰ ਨੇ ਨਾ ਸਾਰੇ, ਅੱਜ ਭਾਵੇਂ ਉਹਨਾਂ ਦੀ ਕੋਈ ਹੈ ਜਾਂ ਨਹੀਂ ਹੈ, ਇਹ ਸਾਰੇ ਟੈਕਨੀਕਲੀ ਸੈਂਟਰ ਗਵਰਨਮੈਂਟ ਦੇ ਇਨਸਟਰੂਮੈਂਟ ਨੇ, ਇੰਡੀਆ ਦੀ Deep ਸਟੇਟ ਦੇ ਇਨਸਟਰੂਮੈਂਟ ਨੇ। ਚਾਹੇ ਉਹ ਡੇਰੇਦਾਰ ਹੋਣ ਤੇ ਚਾਹੇ ਉਹ ਬਾਦਲ ਕੇ ਹੋਣ, ਚਾਹੇ ਉਹ ਮਜੀਠੀਆ ਵਰਗੇ ਪਰਿਵਾਰ ਹੋਣ, ਇਹ ਸਾਰੇ ਇਸ Deep ਸਟੇਟ ਦੇ ਮੋਹਰੇ ਨੇ ਤੇ ਇਹਨਾਂ ਨੂੰ ਸਰਕਾਰ ਆਪਣੇ ਹਿਸਾਬ ਨਾਲ ਖੁੱਲ੍ਹ ਦਿੰਦੀ ਆਂਦੀ ਹੈ, ਆਪਣੇ ਹਿਸਾਬ ਦੇ ਨਾਲ ਹੀ ਅੰਦਰ ਡੱਕ ਦਿੰਦੀ ਹੈ। ਪੰਜਾਬੀਆਂ ਨੂੰ ਬਹੁਤ ਅਵੇਅਰ ਹੋਣ ਦੀ ਲੋੜ ਹੈ। ਇਹਨਾਂ ਚੋਂ ਪੰਜਾਬ ਦਾ, they have all been proven wrong with time. ਅਸੀਂ ਨਹੀਂ, ਕਿਸੇ ਨੇ ਨਹੀਂ ਪ੍ਰੂਵ ਕੀਤਾ। ਟਾਈਮ ਨੇ ਇਹਨਾਂ ਸਾਰੇ ਬੰਦਿਆਂ ਨੂੰ ਡਿਸਕ੍ਰੈਡਿਟ ਕਰ ਦਿੱਤਾ। ਇਹਨਾਂ ਚੋਂ ਪੰਜਾਬ ਦਾ ਕੋਈ ਸਕਾ ਨਹੀਂ ਹੈਗਾ। ਜਿਹੜੇ ਪੰਜਾਬ ਦੇ ਸਕੇ ਸਨ, ਮੈਨੂੰ ਮਾਫ ਕਰਨਾ, ਜਾਂ ਮਾਰ ਦਿੱਤੇ ਗਏ ਨੇ, ਜਾਂ ਜੇਲ੍ਹਾਂ 'ਚ ਡੱਕ ਦਿੱਤੇ ਗਏ ਨੇ ਤੇ ਜਾਂ ਉਹਨਾਂ ਤੇ ਐਡਾ ਤਸ਼ੱਦਦ ਕੀਤਾ ਗਿਆ ਵੀ ਉਹਨਾਂ ਨੂੰ ਚੁੱਪ ਕਰਾ ਦਿੱਤਾ ਗਿਆ।
ਜੀ, ਪ੍ਰੋਗਰਾਮ ਦੇ ਵਿੱਚ ਅੱਗੇ ਗੱਲਬਾਤ ਕਰਾਂਗੇ। ਅਸੀਂ ਚਾਹਾਂਗੇ ਸੰਗਤ ਸਾਡੇ ਨਾਲ ਜਿਹੜੀ ਜੁੜੀ ਹੋਈ ਹੈ ਅੱਜ ਦੇ ਪ੍ਰੋਗਰਾਮ ਦੇ ਵਿੱਚ, ਤੁਸੀਂ ਆਪਣੇ ਵਿਚਾਰਾਂ ਦੀ ਸਾਂਝ ਸਾਡੇ ਨਾਲ ਪ੍ਰੋਗਰਾਮ ਦੇ ਵਿੱਚ ਪਾ ਸਕਦੇ ਹੋ, ਕਿਉਂਕਿ ਅਸੀਂ ਵੀ ਆਪਣੀ ਸੰਗਤ ਨੂੰ ਦੱਸਣਾ ਚਾਹੁੰਦੇ ਹਾਂ, ਇਹ ਸਮਝਾਉਣਾ ਵੀ ਚਾਹੁੰਦੇ ਹਾਂ, ਤੁਹਾਡੇ ਤੋਂ ਇਹ ਜਾਣਨਾ ਵੀ ਚਾਹੁੰਦੇ ਹਾਂ ਕਿ ਵਿਦੇਸ਼ਾਂ ਦੇ ਵਿੱਚ ਬੈਠਾ ਹੋਇਆ ਸਿੱਖ ਡਾਇਸਪੋਰਾ, ਵਿਦੇਸ਼ਾਂ ਦੇ ਵਿੱਚ ਬੈਠੀਆਂ ਸਾਡੀਆਂ ਸਿੱਖ ਸੰਗਤਾਂ ਕੀ ਕੁਝ ਨਜ਼ਰੀਆ ਰੱਖਦੀਆਂ ਨੇ ਜਿਸ ਵੇਲੇ ਅਸੀਂ ਪੰਜਾਬ ਦੇ ਇਹਨਾਂ ਮਸਲਿਆਂ ਦੀ ਗੱਲ ਕਰਦੇ ਪਏ ਹਾਂ, ਜਿਸ ਵੇਲੇ ਅਸੀਂ ਪੰਜਾਬ ਦੇ ਇਹਨਾਂ ਪਹਿਲੂਆਂ ਦੀ ਗੱਲ ਕਰਦੇ ਪਏ ਹਾਂ। ਪੰਜਾਬ ਦੇ ਵਿੱਚ ਕਈ ਅਖਬਾਰਾਂ ਆਪਣਾ ਆਪਣਾ ਪੱਖ ਸਾਹਮਣੇ ਰੱਖਦੀਆਂ ਨੇ। ਤਿੰਨ ਅਹਿਮ ਪੁਆਇੰਟਰਸ ਦਾ ਟ੍ਰਿਬਿਊਨ ਦੇ ਵੱਲੋਂ ਜਿਹੜੇ ਸਾਹਮਣੇ ਰੱਖੇ ਗਏ ਸੀ, ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਗੱਲ ਕਹੀ ਕਿ ਸਿੱਖ ਸੰਗਤਾਂ ਹਮੇਸ਼ਾ ਡੇਰਾਵਾਦ ਦੇ ਸਿਆਸੀ ਦਖਲ ਦੇ ਖਿਲਾਫ ਰਹੀਆਂ ਨੇ। ਕਈ ਅਜਿਹੇ ਅਖਬਾਰ ਹੁੰਦੇ ਨੇ ਜੋ ਸਰਕਾਰ ਦੇ ਹੱਕ ਦੇ ਵਿੱਚ ਭੁਗਤਦੇ ਨੇ, ਲੇਕਿਨ ਕਈ ਪੱਤਰਕਾਰ ਅਜਿਹੇ ਨੇ ਜਿਨ੍ਹਾਂ ਨੇ ਹਮੇਸ਼ਾ ਹੀ ਸਿੱਖੀ ਕਦਰਾਂ ਕੀਮਤਾਂ ਦੀ ਗੱਲ ਕਰਦਿਆਂ ਹੋਇਆਂ ਆਪਣੀ ਕਲਮ ਨੂੰ ਉਸ ਤਰੀਕੇ ਦੇ ਨਾਲ, ਆਪਣੀ ਕਲਮ ਨੂੰ ਇਸ ਤਰੀਕੇ ਦੇ ਨਾਲ ਵਰਤਿਆ ਤਾਂ ਕਿ ਉਹਨਾਂ ਦੇ ਲਿਖੇ ਹੋਏ ਆਰਟੀਕਲਸ, ਉਹਨਾਂ ਦੀਆਂ ਛਾਪੀਆਂ ਹੋਈਆਂ ਹੈਡਲਾਈਨਸ ਬਦਲਾਵ ਲੈ ਕੇ ਆ ਸਕਣ। ਪੱਤਰਕਾਰ ਲਿਖਦੇ ਨੇ ਕਿ ਸਿੱਖ ਸੰਗਤ ਹਮੇਸ਼ਾ ਡੇਰਾਵਾਦ ਦੇ ਸਿਆਸੀ ਦਖਲ ਦੇ ਖਿਲਾਫ ਰਹੀਆਂ ਨੇ ਅਤੇ ਅਕਾਲੀ ਦਲ ਦੇ ਆਗੂ ਦਾ ਡੇਰਾ ਮੁਖੀ ਦੇ ਨਾਲ ਮੇਲ-ਜੋਲ ਪੰਥਕ ਵੋਟਰਾਂ ਦੇ ਨਾਲ ਸਿਰਫ ਸਵਾਲ ਖੜ੍ਹੇ ਕਰੇਗਾ, ਇੱਕ ਨਾਰਾਜ਼ਗੀ ਜ਼ਾਹਿਰ ਕਰੇਗਾ। ਨਾਰਾਜ਼ਗੀ ਕਾਹਦੀ? ਨਾਰਾਜ਼ਗੀ ਸਿੱਖ ਸੰਗਤ ਦੀ ਕਿ ਜੇਕਰ ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਿਸੇ ਵੀ ਡੇਰੇ ਤੇ ਪਹੁੰਚਦਾ ਹੈ, ਸ਼੍ਰੋਮਣੀ ਅਕਾਲੀ ਦਲ ਦਾ ਪ੍ਰਧਾਨ ਕਿਸੇ ਵੀ ਡੇਰਾ ਮੁਖੀ ਦੇ ਨਾਲ ਬੈਠਕਾਂ ਕਰਦਾ ਹੈ ਸਿਰਫ ਚੋਣਾਂ ਦੇ ਸੰਦਰਭ ਨੂੰ ਲੈ ਕੇ, ਜਾਂ ਸ਼੍ਰੋਮਣੀ ਅਕਾਲੀ ਦਲ ਦਾ ਕੋਈ ਵੀ ਆਗੂ ਕਿਸੇ ਵੀ ਡੇਰੇ ਦੇ ਉੱਤੇ ਜਾਂਦਾ ਹੈ, ਤਦ ਸਿੱਖ ਸੰਗਤਾਂ ਦੇ ਮਨ ਦੇ ਵਿੱਚ ਇਹ ਸਵਾਲ ਜ਼ਰੂਰ ਆਏਗਾ ਕਿ ਜੇਕਰ ਤੁਸੀਂ ਪੰਥਕ ਵਿਸ਼ਿਆਂ ਦੇ ਉੱਤੇ ਸੰਗਤ ਦੇ ਨਾਲ ਖੜ੍ਹ ਨਹੀਂ ਸਕੇ, ਤਦ ਤੁਸੀਂ ਇਹਨਾਂ ਡੇਰਿਆਂ ਦੀ ਵਰਤੋਂ ਕਦ ਤੱਕ ਤੇ ਕਿਵੇਂ ਕਿਵੇਂ ਕਰਦੇ ਰਹੋਗੇ?
ਕਿੰਨੇ ਚਿਰ ਤੱਕ ਇਹ ਡੇਰੇ ਇਸੇ ਤਰੀਕੇ ਦੇ ਨਾਲ ਵਰਤੇ ਜਾਣਗੇ ਤੇ ਸਿਰਫ ਤੇ ਸਿਰਫ ਸੱਤਾ ਹਾਸਲ ਕਰਨ ਦੇ ਲਈ? ਇਹ ਚੰਦ ਸਵਾਲ ਨੇ ਜਿਨ੍ਹਾਂ ਦੇ ਵੱਲ ਧਿਆਨ ਪਾਉਣਾ ਬੇਹੱਦ ਜ਼ਰੂਰੀ ਹੈ। ਪ੍ਰੋਗਰਾਮ ਦੇ ਵਿੱਚ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਸਰਦਾਰ ਮਨਪ੍ਰੀਤ ਸਿੰਘ ਜੁੜੇ ਹੋਏ ਨੇ ਜੀ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਮਨਪ੍ਰੀਤ ਸਿੰਘ ਦੇ ਨਾਲ ਵਿਚਾਰ ਸਾਂਝੇ ਕਰਾਂਗੇ। ਮਨਪ੍ਰੀਤ ਸਿੰਘ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ ਅਮਰਪ੍ਰੀਤ ਭਾਜੀ।
ਮਨਪ੍ਰੀਤ ਸਿੰਘ ਜੀ, ਪ੍ਰੋਗਰਾਮ ਦੇ ਵਿੱਚ ਅਸੀਂ ਇਸ ਵੇਲੇ ਗੱਲਬਾਤ ਕਰਦੇ ਪਏ ਹਾਂ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚ ਡੇਰਾਵਾਦ ਤੇ ਡੇਰਾਵਾਦ ਤੋਂ ਬਾਅਦ ਸਿਆਸੀ ਉਥਲ-ਪੁਥਲ, ਭਾਵੇਂ ਅਸੀਂ ਬੇਲ ਦੀ ਗੱਲ ਕਰ ਲਈਏ ਜੋ ਬਿਕਰਮ ਸਿੰਘ ਮਜੀਠੀਆ ਨੂੰ ਮਿਲਦੀ ਹੈ, ਦੂਜੇ ਪਾਸੇ ਅੰਮ੍ਰਿਤਪਾਲ ਨੂੰ ਡਿਟੈਂਸ਼ਨ ਸੈਂਟਰ ਤੱਕ ਤੋਂ ਬਾਹਰ ਆਣ ਦਿੱਤਾ ਜਾ ਰਿਹਾ ਤੇ ਜ਼ਮੀਨ ਸਾਲ 2027 ਦੀ ਸਿਆਸੀ ਤਿਆਰ ਕਰਨ ਦੀਆਂ ਕੋਸ਼ਿਸ਼ਾਂ, ਕਿਸ ਤਰੀਕੇ ਦੇ ਨਾਲ ਇਸ ਪੂਰੇ ਪੱਖ ਨੂੰ ਵੇਖਦੇ ਹੋ? ਕਿਉਂਕਿ ਸਵਾਲ ਸਾਡਾ ਇਹੀ ਹੈ ਕਿ ਮਜੀਠੀਆ ਦੀ ਰਿਹਾਈ ਦੇ ਪਿੱਛੇ ਕੇਂਦਰ ਸਰਕਾਰ ਦੇ ਨਾਲ ਕੋਈ ਗੁਪਤ ਸਿਆਸੀ ਸਮਝੌਤਾ ਤਾਂ ਨਹੀਂ ਹੋਇਆ?
ਬਿਲਕੁਲ ਭਾਈ ਸਾਹਿਬ, ਦੇਖੋ ਜਿਹੜਾ ਡੇਰਾਵਾਦ ਹੈ, ਇਹਨੇ ਸੰਨ 78 ਤੋਂ ਹੀ ਪੰਜਾਬ ਤੇ ਇੱਕ ਬੜਾ ਵੱਡਾ ਐਕਸਪੈਰੀਮੈਂਟ ਚੱਲ ਰਿਹਾ ਹੈ। ਚਾਹੇ ਉਹ ਬਿਆਸ ਵਾਲਿਆਂ ਦੇ ਮੋਢੇ ਤੇ ਹੋਵੇ, ਚਾਹੇ ਉਹ ਸੱਚੇ ਸੌਦੇ ਦਾ ਹੋਵੇ, ਚਾਹੇ ਉਹ ਨਿਰੰਕਾਰੀਆਂ ਦਾ ਹੋਵੇ ਤੇ ਚਾਹੇ ਬੜੇ ਹੋਰ ਡੇਰੇ ਨੇ, ਮੈਂ ਨਾਂ ਲੈਂਦੇ ਲੈਂਦੇ ਅਸੀਂ ਥੱਕ ਜਾਵਾਂਗੇ।
ਜੀ।
ਇਹ ਡੇਰਿਆਂ ਨੂੰ ਵੋਟ ਬੈਂਕ ਦੀਆਂ ਪਾਕਟਾਂ ਬਣਾ ਕੇ ਸੈਂਟਰ ਗਵਰਨਮੈਂਟ ਦੀ ਸ਼ੁਰੂ ਤੋਂ ਇਹ ਸਾਜ਼ਿਸ਼ ਰਹੀ ਹੈ ਬਈ ਇਹਨੂੰ ਇੱਕ ਮੋਹਰਿਆਂ ਦੀ ਤਰ੍ਹਾਂ ਪਾਕਟਸ ਆਫ ਵੋਟ ਬਣਾ ਕੇ ਇਹਨਾਂ ਨੂੰ ਯੂਜ਼ ਕੀਤਾ ਜਾਵੇ।
ਜੀ।
ਤੇ ਹੁਣ ਜਿਹੜੀ ਤੁਸੀਂ ਗੱਲ ਕੀਤੀ ਹੈ ਕਿ ਦੇਖੋ ਕਿਸ ਤਰੀਕੇ ਦੇ ਨਾਲ ਰਿਹਾਈਆਂ, ਹਰ ਬੰਦੇ ਨੂੰ ਰਿਹਾਈ ਮਿਲ ਰਹੀ ਹੈ, ਸਿਵਾਏ ਇੱਕ ਉਸ ਬੰਦੇ ਦੇ ਜਿਹੜਾ ਵਾਕਈ ਪੰਜਾਬ ਦੇ ਲਈ ਲੜਿਆ, ਪੰਜਾਬ ਨੇ ਉਹਨੂੰ MP ਬਣਾਇਆ, ਜਿਤਾਇਆ ਇੱਕ ਬਿਲਕੁਲ ਨਵੇਂ ਫੇਸ ਨੂੰ।
ਜੀ। ਜੀ।
ਤੇ ਉਸ ਬੰਦੇ ਨੂੰ ਪੈਰੋਲ ਮਿਲਣ ਦਾ ਕੋਈ ਚਾਂਸ ਹੀ ਨਹੀਂ ਨਜ਼ਰ ਆਉਂਦਾ।
ਬਿਲਕੁਲ।
ਜਿੱਦਾਂ ਡੇਰੇ ਅਸੀਂ ਸਾਰਿਆਂ ਨੇ ਵੇਖਿਆ, ਦੇਖੋ ਸੱਚੇ ਸੌਦੇ ਨੂੰ, ਉਹ ਜਿਹੜਾ ਝੂਠੇ ਸੌਦੇ ਵਾਲਾ ਜਿਹੜਾ ਡੇਰਾ ਵਾ ਹੈਗਾ ਵਾ, ਉਹਨਾਂ ਨੂੰ ਰਿਹਾਈਆਂ ਮਿਲ ਰਹੀਆਂ ਨੇ, ਉਹ ਪੈਰੋਲਾਂ ਦੇ ਬਾਰ-ਬਾਰ ਬਾਹਰ ਆ ਰਹੇ ਨੇ। ਵਿਕਰਮਜੀਤ ਸਿੰਘ ਮਜੀਠੀਆ ਆ ਰਿਹਾ ਹੈ, ਕਦੀ ਕੋਈ, ਕਦੀ ਕਿਸੇ ਨੂੰ ਛੱਡ ਦਿੰਦੇ, ਕਦੀ ਕਿਸੇ ਨੂੰ ਛੱਡ ਦਿੰਦੇ। ਦੇਖੋ ਇਹ ਇੱਕ ਬੜਾ ਸੀਰੀਅਸ ਮੁੱਦਾ ਹੈ।
ਜੀ।
ਔਰ ਜੇ ਅਸੀਂ ਡੇਰਾਵਾਦ ਦੀ ਗੱਲ ਕਰੀਏ ਤੇ ਡੇਰਾਵਾਦ ਸਭ ਤੋਂ ਵੱਡਾ ਸਿਆਸੀ ਉਥਲ-ਪੁਥਲ ਦਾ ਤੇ ਧਾਰਮਿਕ ਉਥਲ-ਪੁਥਲ ਦਾ ਕਾਰਨ ਬਣਿਆ ਸਿੱਖ ਪੰਥ ਦੇ ਵਿੱਚ, ਜਦੋਂ ਝੂਠੇ ਸੌਦੇ ਨੂੰ ਘਰ ਬੈਠੇ ਨੂੰ ਮਾਫੀ ਦਿੱਤੀ ਗਈ।
ਜੀ।
ਸੋ ਗੁਰਮੀਤ ਰਾਮ ਰਹੀਮ ਨੂੰ ਮਾਫੀ ਦਿੱਤੀ ਗਈ, ਉਸ ਦੇ ਇਸ਼ਤਿਹਾਰ ਉੱਥੇ ਤੇ 1 ਕਰੋੜ ਦੇ ਤਕਰੀਬਨ ਮਨੀ ਦੇ ਇਸ਼ਤਿਹਾਰ ਜਿਹੜੇ ਨੇ SGPC ਅਖਬਾਰਾਂ ਦੇ ਵਿੱਚ ਲਗਵਾਉਂਦੀ ਹੈ ਉਸ ਮਾਫੀ ਨੂੰ ਪਬਲਿਸਾਈਜ਼ ਕਰਨ ਲਈ। ਇਸ ਵਿਦਰੋਹ ਦੇ ਵਿੱਚੋਂ ਸਰਬੱਤ ਖਾਲਸਾ 2015 ਸੱਦਿਆ ਜਾਂਦਾ ਹੈ।
ਜੀ।
ਸੋ ਅੱਜ ਬਹੁਤ ਜਲਦੀ ਤੁਹਾਨੂੰ ਵੀ ਪਤਾ ਹੈ ਵੀ ਅਕਾਲੀ ਦਲ ਦੀ ਜਿਹੜੀ ਸਿਆਸੀ ਨਾਅ ਜਿਹੜੀ ਹੈ ਡੁੱਬ ਚੁੱਕੀ ਹੈ। ਹੁਣ ਉਹਨੂੰ ਉਭਾਰਨ ਵਾਸਤੇ ਬਹੁਤ ਸਾਰੇ ਐਕਸਪੈਰੀਮੈਂਟ ਹੋ ਰਹੇ ਨੇ।
ਜੀ।
ਇਹਨਾਂ ਨੇ ਐਟ the and ਕਿੱਥੇ ਜਾ ਕੇ ਢੁਕਦੇ ਨੇ, ਕਿੱਥੇ ਕਿਹਦੇ ਨਾਲ ਸਮਝੌਤਾ ਕਰਦੇ ਨੇ, ਇੱਕ ਗੱਲ ਸਾਨੂੰ ਸਾਫ਼ ਸਮਝ ਲੈਣੀ ਚਾਹੀਦੀ ਹੈ ਵੀ ਇਹ ਜਿੰਨੇ ਵੀ ਰਿਟਾਇਰਡ ਪਲੇਅਰ ਨੇ ਨਾ ਸਾਰੇ, ਅੱਜ ਭਾਵੇਂ ਉਹਨਾਂ ਦੀ ਕੋਈ ਹੈ ਜਾਂ ਨਹੀਂ ਹੈ, ਇਹ ਸਾਰੇ ਟੈਕਨੀਕਲੀ ਸੈਂਟਰ ਗਵਰਨਮੈਂਟ ਦੇ ਇੰਸਟਰੂਮੈਂਟ ਨੇ, ਇੰਡੀਆ ਦੀ Deep ਸਟੇਟ ਦੇ ਇੰਸਟਰੂਮੈਂਟ ਨੇ। ਚਾਹੇ ਉਹ ਡੇਰੇਦਾਰ ਹੋਣ ਤੇ ਚਾਹੇ ਉਹ ਬਾਦਲ ਕੇ ਹੋਣ, ਚਾਹੇ ਉਹ ਮਜੀਠੀਆ ਵਰਗੇ ਪਰਿਵਾਰ ਹੋਣ, ਇਹ ਸਾਰੇ Deep ਸਟੇਟ ਦੇ ਮੋਹਰੇ ਨੇ ਤੇ ਇਹਨਾਂ ਨੂੰ ਸਰਕਾਰ ਆਪਣੇ ਹਿਸਾਬ ਨਾਲ ਖੁੱਲ੍ਹ ਦਿੰਦੀ ਆਂਦੀ ਹੈ, ਆਪਣੇ ਹਿਸਾਬ ਦੇ ਨਾਲ ਹੀ ਅੰਦਰ ਡੱਕ ਦਿੰਦੀ ਹੈ ਆਪਣੇ ਹਿਸਾਬ ਨਾਲ। ਹੁਣ ਪ੍ਰਕਾਸ਼ ਸਿੰਘ ਬਾਦਲ ਦੀ ਘੱਟ ਜੇਲ੍ਹ ਤਾਂ ਨਹੀਂ ਸੀ ਪਰ ਜਦੋਂ ਬਾਹਰ ਸਿਆਸੀ ਉਥਲ ਪੁਥਲ ਹੁੰਦੀ ਸੀ, ਇਹਨੂੰ ਜੇਲ੍ਹ ਦੇ ਵਿੱਚ ਪਾ ਦਿੰਦੇ ਸਨ, ਸੇਫ ਕਰ ਲੈਂਦੇ ਸਨ। ਅੰਦਰ ਜੇਲ੍ਹ ਦੇ ਵਿੱਚ ਸਾਰੀਆਂ ਸੁਵਿਧਾਵਾਂ ਮਿਲਦੀਆਂ ਸਨ। ਸੋ ਇਹ ਜਿਹੜੀ ਪਬਲਿਕ ਨੂੰ ਬੇਵਕੂਫ ਬਣਾਉਣ ਲਈ ਇਹ ਲੁਕਣ ਮੀਟੀ ਖੇਡੀ ਜਾਂਦੀ ਹੈ, ਇਹਦੇ ਤੋਂ ਸਾਡੇ ਲੋਕਾਂ ਨੂੰ ਬਹੁਤ ਅਵੇਅਰ ਹੋਣ ਦੀ ਲੋੜ ਹੈ। ਪੰਜਾਬੀਆਂ ਨੂੰ ਬਹੁਤ ਅਵੇਅਰ ਹੋਣ ਦੀ ਲੋੜ ਹੈ। ਇਹਨਾਂ ਚੋਂ ਪੰਜਾਬ ਦਾ, they have all been proven wrong with time. ਅਸੀਂ ਨਹੀਂ, ਕਿਸੇ ਨੇ ਨਹੀਂ ਪ੍ਰੂਵ ਕੀਤਾ। ਟਾਈਮ ਨੇ ਇਹਨਾਂ ਸਾਰੇ ਬੰਦਿਆਂ ਨੂੰ ਡਿਸਕ੍ਰੈਡਿਟ ਕਰ ਦਿੱਤਾ। ਇਹਨਾਂ ਚੋਂ ਪੰਜਾਬ ਦਾ ਕੋਈ ਸਕਾ ਨਹੀਂ ਹੈਗਾ। ਜਿਹੜੇ ਪੰਜਾਬ ਦੇ ਸਕੇ ਸਨ, ਮੈਨੂੰ ਮਾਫ ਕਰਨਾ, ਜਾਂ ਮਾਰ ਦਿੱਤੇ ਗਏ ਨੇ, ਜਾਂ ਜੇਲ੍ਹਾਂ 'ਚ ਡੱਕ ਦਿੱਤੇ ਗਏ ਨੇ ਤੇ ਜਾਂ ਉਹਨਾਂ ਤੇ ਐਡਾ ਤਸ਼ੱਦਦ ਕੀਤਾ ਗਿਆ ਵੀ ਉਹਨਾਂ ਨੂੰ ਚੁੱਪ ਕਰਾ ਦਿੱਤਾ ਗਿਆ। ਸੋ ਕੌਮ ਨੂੰ ਸਹੀ ਉਹ ਚਿਹਰਿਆਂ ਨੂੰ ਪਛਾਣਨ ਦੀ ਲੋੜ ਹੈ ਜਿਹੜੇ ਵਾਕਈ ਪੰਜਾਬ ਨਾਲ ਖੜੇ ਹੋਏ ਨੇ, ਜਿਨ੍ਹਾਂ ਨੇ ਪੰਜਾਬ ਨਾਲ ਖੜੇ ਹੋਣ ਦੀ ਕੀਮਤ ਚੁਕਾਈ ਹੈ, ਜਿਨ੍ਹਾਂ ਨੇ ਵਾਕਈ ਪੰਜਾਬ ਦੇ ਲਈ ਕੋਈ ਇੰਡੀਪੈਂਡੈਂਟ ਤੌਰ ਤੇ ਕੰਮ ਕੀਤਾ। ਸੋ ਇਹ ਬਹੁਤ ਭਿਆਨਕ ਜਿਹੜਾ ਤੁਸੀਂ ਕਹਿ ਰਹੇ ਹੋ 2027, 2022, ਇਹ 2017, ਇਹ ਸਾਰੀਆਂ ਜਿਹੜੀਆਂ ਚੋਣਾਂ ਨੇ, ਇਹਨਾਂ ਦੇ ਵਿੱਚ ਇਹੀ ਖੇਡ ਦੁਬਾਰਾ ਖੇਡੇ ਜਾਣੇ ਨੇ। ਥੋੜੇ ਚਿਰ ਨੂੰ ਦੇਖ ਲਿਓ, SYL ਦਾ ਵੀ ਮੁੱਦਾ ਭਖਿਆ ਜਾਏਗਾ। ਥੋੜੇ ਚਿਰ ਨੂੰ ਹੋਰ ਕਈ ਤਰ੍ਹਾਂ ਦੇ ਮੁੱਦੇ ਜਿਹੜੇ ਨੇ ਵਾਪਸ ਕਬਰਾਂ ਚੋਂ ਕੱਢ ਲਿੱਤੇ ਜਾਣਗੇ।
ਇਹ ਕਬਰਾਂ ਦੇ ਵਿੱਚੋਂ ਮੁੱਦੇ ਤਾਂ ਕੱਢ ਲਿੱਤੇ ਜਾਣਗੇ ਮਨਪ੍ਰੀਤ ਸਿੰਘ ਜੀ, ਲੇਕਿਨ ਇਹ ਵਿਚਾਰਨਾ ਬੜਾ ਜ਼ਰੂਰੀ ਹੈ। ਅਸੀਂ ਨਹੀਂ ਕਹਿੰਦੇ ਕਿ ਡੇਰਾ ਬਿਆਸ ਸਿਆਸੀ ਮਾਹਰਾਂ ਦੇ ਨਾਲ ਜਾਂ ਸਿਆਸਤਦਾਨਾਂ ਦੇ ਨਾਲ ਨਾ ਮਿਲੇ। ਅਸੀਂ ਇਹ ਨਹੀਂ ਕਹਿੰਦੇ ਕਿ ਬਿਕਰਮ ਸਿੰਘ ਮਜੀਠੀਆ ਨੂੰ ਬੇਲ ਨਾ ਦਿੱਤੀ ਜਾਏ। ਅਸੀਂ ਇਹ ਵੀ ਨਹੀਂ ਕਹਿੰਦੇ ਕਿ ਆਪਣਾ ਰੋਸਾ ਭਗਵੰਤ ਮਾਨ ਟਵਿੱਟਰ ਦੇ ਉੱਤੇ ਆ ਕੇ ਜ਼ਾਹਿਰ ਨਾ ਕਰਨ। ਅਸੀਂ ਇੱਕ ਗੱਲ ਕਰਦੇ ਹਾਂ ਕਿ ਖਡੂਰ ਸਾਹਿਬ ਦੇ ਲੱਖਾਂ ਵੋਟਰਾਂ ਦੇ ਜਮਹੂਰੀ ਹੱਕ ਦਾ ਜੋ ਕਤਲ ਪੰਜਾਬ ਦੇ ਵਿੱਚ, ਭਾਰਤ ਦੇ ਵਿੱਚ ਹੋ ਰਿਹਾ ਹੈ, ਇਹ ਕਤਲ ਕਦ ਤੱਕ ਹੁੰਦਾ ਰਹੇਗਾ? ਇਹ ਕਤਲ ਇਹ ਕਿ ਉਹਨਾਂ ਦੇ ਸਾਂਸਦ ਨੂੰ ਡਿਟੈਂਸ਼ਨ ਸੈਂਟਰ ਤੋਂ ਵੀ ਬਾਹਰ ਨਾ ਆਉਣ ਦਿੱਤਾ ਜਾਏ।
ਬਿਲਕੁਲ ਭਾਈ ਸਾਹਿਬ, ਦੇਖੋ ਇਹ ਕਤਲ ਬਿਲਕੁਲ ਤੁਸੀਂ ਬੜੇ ਸਹੀ ਸ਼ਬਦਾਂ ਦੇ ਨੂੰ ਪੰਜਾਬ ਦੇ ਜਾਇਆਂ ਨੂੰ ਜਿੱਦਾਂ ਅਸੀਂ ਕਿਹਾ ਨਾ, ਜਾਂ ਕਤਲਗਾਹਾਂ ਨੇ ਜਾਂ ਜੇਲ੍ਹਾਂ ਨੇ। ਤੁਸੀਂ ਦੇਖੋ ਨਾ, ਉਂਝ ਡੈਮੋਕ੍ਰੇਸੀ ਪਾਉਂਦੇ ਰਹਿੰਦੇ ਵੀ ਡੈਮੋਕ੍ਰੈਟਿਕ ਰਾਈਟ ਕਰੋ, ਡੈਮੋਕ੍ਰੇਸੀ ਹੈ ਜੀ, ਬੜੀ ਲਾਰਜੈਸਟ ਡੈਮੋਕ੍ਰੇਸੀ ਹੈ। ਹੁਣ ਉਹ ਡੈਮੋਕ੍ਰੈਟਿਕ ਤਰੀਕੇ ਨਾਲ ਹੀ ਜਿੱਤੇ ਹੋਏ ਨੇ ਅੰਮ੍ਰਿਤਪਾਲ ਸਿੰਘ।
ਜੀ।
ਤੇ ਉਹਨਾਂ ਨੂੰ ਉਹਨਾਂ ਦੇ ਲੋਕਾਂ ਵਿੱਚ ਆਉਣ ਲਈ ਵੀ ਜਿਹੜਾ ਹੈ ਇਹ ਇਜਾਜ਼ਤ ਨਹੀਂ ਹੈਗੀ। ਸੋ ਇਹ ਬੜੀ ਬੜੀ ਇੱਕ ਤੁਹਾਨੂੰ ਹਿੰਦੁਸਤਾਨ ਦੇ ਸਿਸਟਮ ਦੇ ਬਾਰੇ ਇੱਕ ਬੜੀ ਇਨਸਾਈਟ ਪ੍ਰੂਵ ਹੁੰਦੀ ਹੈ ਸੋ ਮੈਂ ਤਾਂ ਫਿਰ ਤੁਹਾਡੇ ਚੈਨਲ ਦੇ ਮਾਧਿਅਮ ਤੋਂ ਇਹੀ ਕਵਾਂਗਾ ਵੀ ਜਿਹੜੀਆਂ ਸਾਡੀਆਂ ਪੰਥਕ ਧਿਰਾਂ ਨੇ, ਉਹ ਹੁਣ 26 ਜਨਵਰੀ ਨੂੰ ਸਾਡੀਆਂ ਪੰਥਕ ਧਿਰਾਂ ਨੇ ਇਕੱਤਰ ਹੋ ਕੇ ਸਰਬੱਤ ਖਾਲਸਾ ਦੀ 40ਵੀਂ ਵਰ੍ਹੇਗੰਢ ਨੂੰ ਵੀ ਯਾਦ ਕੀਤਾ ਅਕਾਲ ਤਖਤ ਤੇ ਤੇ ਉਹਨਾਂ ਨੂੰ ਹੀ ਹੁਣ ਅੱਗੋਂ ਪੰਜਾਬ ਨੂੰ ਸੇਧ ਦੇਣ ਦੀ ਲੋੜ ਹੈ, ਕਿਉਂਕਿ ਪੰਜਾਬ ਲਈ ਜਿਹੜੇ ਲੋਕ ਵਾਕਈ ਕਿਤੇ ਇਮਾਨਦਾਰ ਨੇ ਉਹ ਇਹੀ ਧਿਰਾਂ ਨੇ ਜਿਹੜੀਆਂ ਉਸ ਦਿਨ 26 ਨੂੰ ਅਕਾਲ ਤਖਤ ਸਾਹਿਬ ਆਈਆਂ ਸੀ ਤੇ ਹੁਣ ਲੋੜ ਹੈਗੀ ਆ ਸਾਨੂੰ ਇਸ ਮੁਹਾਜ ਨੂੰ ਬਣਾਉਣ ਦੀ, ਇਸ ਮੁਹਾਜ ਨੂੰ ਵਧਾਉਣ ਦੀ ਤੇ ਪੰਜਾਬ ਦੇ ਲੋਕਾਂ ਦੀ ਸਹੀ ਮਾਇਨੇ ਦੇ ਵਿੱਚ ਰਹਿਨੁਮਾਈ ਕਰਨ ਦੀ ਦੇਖੋ, ਅਸੀਂ ਹੁਣ ਤੁਸੀਂ ਮੈਨੂੰ ਕਾਲ ਤੇ ਲਿਆ, ਮੈਂ World ਸਿੱਖ ਪਾਰਲੀਮੈਂਟ ਦਾ ਪ੍ਰਤੀਨਿਧੀ ਹਾਂ ਇੱਥੇ ਹੁਣ World ਸਿੱਖ ਪਾਰਲੀਮੈਂਟ ਅਸੀਂ ਡਟ ਕੇ ਬਾਹਰ ਬੈਠੇ ਹਾਂ, ਖਾਲਿਸਤਾਨ ਦੀ ਗੱਲ ਕਰਦੇ ਹਾਂ, ਠੀਕ ਹੈ, ਪਰ ਖਾਲਿਸਤਾਨ ਤੋਂ ਪਹਿਲਾਂ ਜਿਹੜੇ ਉੱਥੇ ਕੰਮ ਕਰ ਰਹੇ ਨੇ ਜੇ ਉਹ ਇੰਨੀ ਆਜ਼ਾਦੀ ਦੇ ਨਾਲ ਨਹੀਂ ਵੀ ਕੋਈ ਗੱਲ ਕਰ ਪਾ ਰਿਹਾ, ਪਰ ਐਟਲੀਸਟ ਪੰਜਾਬ ਦੇ ਡਿਵੈਲਪਮੈਂਟ ਲਈ, ਪੰਜਾਬ ਦੇ ਗਾਂਹ ਜਿਹੜਾ ਉਸਾਰੂ ਰੋਡ ਲਈ ਇੱਕ ਰੋਡ ਮੈਪ ਸਾਨੂੰ ਜਿਹੜੇ ਪੰਜਾਬ ਲਈ ਇਮਾਨਦਾਰ ਨੇ ਉਹਨਾਂ ਨੂੰ ਇਕੱਠੇ ਰਲ ਮਿਲ ਕੇ ਕੋਈ ਕਾਮਨ ਮਿਨੀਮਮ ਪ੍ਰੋਗਰਾਮ ਦੇ ਤਹਿਤ ਕੋਈ ਨਾ ਕੋਈ ਰੋਡ ਮੈਪ ਲੋਕਾਂ ਨੂੰ ਦੇਣਾ ਚਾਹੀਦਾ, ਠੀਕ ਹੈ ਨਾ?
ਜੀ। ਜੀ। ਜੀ, ਜੀ। ਬਿਲਕੁਲ, ਜੀ। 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 ਜੀ,
ਹੁਣ ਇੱਕ ਸਾਲ ਤੋਂ ਘੱਟ ਪਿਆ ਇਲੈਕਸ਼ਨ ਲਈ, ਇਹ ਨਾ ਹੋਵੇ ਜਿੱਦਾਂ ਪਿਛਲੀ ਵਾਰੀ ਮੁਹਾਜ ਨੇ ਆਮ ਆਦਮੀ ਪਾਰਟੀ ਵਾਲੇ ਜਿਤਾ ਦਿੱਤੇ ਸੀ ਹੁਣ ਫੇਰ ਕੋਈ ਐਂਟੀ ਇਨਕੰਬੈਂਸੀ ਦੇ ਨਾਲ ਹੁਣ ਕਾਂਗਰਸ ਨੂੰ ਜਿਤਾ ਦੇਣ ਜਾਂ ਕਿਸੇ ਨੂੰ ਜਿਤਾ ਦੇਣ, ਕਹਿਣ ਵੀ ਫਲਾਣਾ ਬੰਦਾ ਪੰਜਾਬ ਲਈ ਇਮਾਨਦਾਰ ਸੀ।
ਜੀ,
ਦੇਖੋ, ਸਾਰੇ ਬੰਦੇ ਟੈਸਟ ਹੋ ਕੇ ਫੇਲ ਹੋ ਚੁੱਕੇ ਹੋਏ ਨੇ ਕੰਪਲੀਟਲੀ ਫੇਲ ਹੋ ਚੁੱਕੇ ਨੇ।
ਜੀ, ਬਿਲਕੁਲ।
ਸੋ ਲੋੜ ਹੈ ਲੋਕਾਂ ਨੂੰ ਆਪਣਾ ਹੱਕ ਪਛਾਣਨ ਦੀ, ਤੇ ਜਿਹੜੀ ਅੰਮ੍ਰਿਤਪਾਲ ਸਿੰਘ ਹੋਣਾਂ ਨਾਲ ਜਿਹੜਾ ਜ਼ਿਆਦਤੀ ਹੋ ਰਹੀ ਹੈ ਇਸ ਵੇਲੇ, ਉਹ ਜ਼ਿਆਦਤੀ ਨੂੰ ਪਛਾਣ ਕੇ ਤੇ ਆਪਣਾ ਫਰਜ਼ ਨਿਭਾ ਕੇ ਤੇ ਆਪਣਾ ਜਿਹੜਾ ਕਦਮ ਕਦਮ ਸੋਚ ਕੇ, ਕਦਮ ਕਦਮ ਸੋਚ ਕੇ ਪੰਜਾਬੀਆਂ ਨੂੰ ਰੱਖਣ ਦੀ ਲੋੜ ਹੈ ਵੀ ਪੰਜਾਬ ਦੇ ਭਵਿੱਖ ਲਈ ਕਿਹੜਾ ਸ਼ਖਸ ਹੈ ਜਿਹੜਾ ਵਾਕਈ ਨਿਤਰਿਆ ਹੋਇਆ ਪੰਜਾਬ ਦੇ ਵਾਸਤੇ।
ਬਿਲਕੁਲ, ਬਿਲਕੁਲ।
ਤੇ ਜਿਹੜੇ ਝੂਠੇ ਚਿਹਰੇ ਨੇ ਉਹਨਾਂ ਨੂੰ ਪਲੀਜ਼ ਦੁਬਾਰਾ ਰਿਵਾਈਵ ਨਾ ਕਰੋ, ਨਾ ਹੀ ਇਹ ਸਾਡੇ ਇਹ ਨਾ ਸਾਰੇ, ਇਹ ਸਾਰੇ ਜਿੱਦਾਂ ਮੈਂ ਪਹਿਲਾਂ ਕਿਹਾ ਨਾ, ਇਹ ਸਾਰੇ ਇੰਸਟਰੂਮੈਂਟ ਆਫ Deep ਸਟੇਟ ਨੇ, ਇਹਨਾਂ ਤੋਂ ਕੋਈ ਉਮੀਦ ਕਿਸੇ ਨੂੰ ਰੱਖਣ ਦੀ ਲੋੜ ਨਹੀਂ।
ਬਿਲਕੁਲ। ਧੰਨਵਾਦ ਕਰਦੇ ਹਾਂ ਮਨਪ੍ਰੀਤ ਸਿੰਘ ਜੀ ਤੁਹਾਡਾ, ਤੁਸੀਂ ਆਪਣਾ ਸਮਾਂ ਦਿੱਤਾ, ਅਕਾਲ ਚੈਨਲ ਦੇ ਨਾਲ ਜੁੜੇ, ਨਾ ਸਿਰਫ ਇਸ Deep ਸਟੇਟ ਵੱਲ ਇਸ਼ਾਰਾ ਕੀਤਾ ਬਲਕਿ ਇਸ਼ਾਰਾ ਕੀਤਾ ਕਿ ਅਸਲ ਦੇ ਵਿੱਚ ਇਹ ਤਮਾਮ ਚੀਜ਼ਾਂ ਜੋ ਹੋ ਰਹੀਆਂ ਨੇ, ਅਜਿਹੇ ਚਿਹਰੇ ਇਸਤੇਮਾਲ ਹੋ ਰਹੇ ਨੇ ਜਿਨ੍ਹਾਂ ਨੂੰ ਪੰਜਾਬ ਦੇ ਲੋਕ ਪਹਿਲਾਂ ਤੋਂ ਹੀ ਰਿਜੈਕਟ ਕਰ ਚੁੱਕੇ ਨੇ, ਲੇਕਿਨ ਹੋ ਸਕਦਾ ਕਿਸੇ ਸਿਆਸੀ ਧਿਰ ਦੇ ਲਈ, ਕਿਸੇ ਸਿਆਸੀ ਪਾਰਟੀ ਦੇ ਲਈ ਇਹ ਤਮਾਮ ਚਿਹਰੇ ਹਲੇ ਵੀ ਵਾਜਬ ਹੋਣ, ਸੱਤਾ ਦੇ ਵਿੱਚ ਆਪਣਾ ਤਖਤ ਬਿਹਤਰ ਤਰੀਕੇ ਦੇ ਨਾਲ ਉਹ ਕਾਬਜ਼ ਕਰ ਸਕਣ। ਧੰਨਵਾਦ ਕਰਦੇ ਹਾਂ ਮਨਪ੍ਰੀਤ ਸਿੰਘ ਜੀ।
ਤੁਸੀਂ ਸਮਾਂ ਦਿੱਤਾ।
ਬਹੁਤ ਧੰਨਵਾਦ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੰਗਤ ਜੀ, ਸਾਡੇ ਨਾਲ ਇਹ ਮਨਪ੍ਰੀਤ ਸਿੰਘ ਜੀ ਜੁੜੇ ਸੀ, ਜਿਨ੍ਹਾਂ ਨੇ ਆਪਣੇ ਵਿਚਾਰ ਜੋ ਸਾਂਝੇ ਕੀਤੇ ਨੇ, ਤੇ ਅਸੀਂ ਵੀ ਸੰਗਤ ਨੂੰ ਜ਼ਰੂਰ ਇੱਥੇ ਦੱਸਣਾ ਚਾਹਾਂਗੇ, ਜਿਹਦੇ ਵਿੱਚ ਮਨਪ੍ਰੀਤ ਸਿੰਘ ਤੋਂ ਬਾਅਦ ਅਸੀਂ ਅਗਲੇ ਕਾਲਰ ਵੱਲ ਵਧਾਂਗੇ, ਲੇਕਿਨ ਮੈਂ ਪਹਿਲਾਂ ਇੱਕ ਤੁਹਾਨੂੰ ਇਹ ਪੁਆਇੰਟਰਸ ਦੱਸਦਾ ਜੋ ਇਸ ਵੇਲੇ ਐਡ ਔਨ ਕਰਨਾ ਬੜਾ ਜ਼ਰੂਰੀ ਹੈਗਾ। ਪੰਜਾਬ ਦੀਆਂ ਅਖਬਾਰਾਂ ਦੇ ਪੱਤਰਕਾਰਾਂ ਦੀ ਅਸੀਂ ਗੱਲ ਕਰ ਰਹੇ ਨੇ, ਜਿਹੜੇ ਸਟੀਕ ਤਰੀਕੇ ਦੇ ਨਾਲ ਪੰਥ ਦੀ ਗੱਲ ਸਾਹਮਣੇ ਰੱਖ ਦਿੰਦੇ ਨੇ, ਭਾਵੇਂ ਉਹਨਾਂ ਦੇ ਆਰਟੀਕਲਸ ਨੂੰ ਛੋਟਾ ਕਰ ਦਿੱਤਾ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਪੰਜਾਬ ਦੀਆਂ ਆਉਣ ਵਾਲੀਆਂ 2027 ਦੀਆਂ ਆਮ ਚੋਣਾਂ ਦੇ ਲਈ ਇਸ ਸਮੇਂ ਕਾਫੀ ਰੋਸ ਦੇ ਵਿੱਚ ਪੰਜਾਬ ਦੇ ਸਿੱਖ ਸੰਗਤ ਨਜ਼ਰ ਆ ਰਹੀ ਹੈ ਤੇ ਮੌਜੂਦਾ ਤਮਾਮ ਇਹ ਜੋ ਘਟਨਾਵਾਂ ਵਾਪਰੀਆਂ ਨੇ, ਉਹਦਾ ਡੂੰਘਾ ਅਸਰ ਪਵੇਗਾ। ਸਿੱਖ ਸੰਗਤ ਦੇ ਵਿੱਚ ਰੋਸ ਹੈ ਕਿ ਰਵਾਇਤੀ ਪਾਰਟੀਆਂ ਦੇ ਆਗੂਆਂ ਨੂੰ ਤਾਂ ਰਾਹਤ ਪਹਿਲਾਂ ਹੀ ਕਈ ਤਰੀਕੇ ਦੀ ਮਿਲੀ ਹੋਈ ਸੀ, ਭਾਵੇਂ ਚੋਣਾਂ ਉਹ ਲੜ ਸਕਦੇ ਨੇ, ਬੇਅਦਬੀ ਵਾਲੇ ਮਾਮਲੇ ਦੇ ਉੱਤੇ ਕੋਈ ਉਹਨਾਂ ਨੂੰ ਸਵਾਲ ਨਹੀਂ ਕਰ ਰਿਹਾ, ਐਸਆਈਟੀ ਬਣਾਈਆਂ ਗਈਆਂ, ਗੋਲੀਕਾਂਡ ਦੇ ਮਾਮਲੇ ਦੇ ਉੱਤੇ ਉਹਨਾਂ ਨੂੰ ਕਿਸੇ ਤਰੀਕੇ ਦਾ ਕੋਈ ਸਵਾਲ ਕਰਨ ਵਾਲਾ ਨਹੀਂ, ਉਹ ਫਿਰ ਵੀ ਆਪਣੀਆਂ ਚੋਣਾਂ ਨੂੰ ਉਸੇ ਬਾਖੂਬੀ ਦੇ ਨਾਲ ਲੜਦੇ ਪਏ ਨੇ। ਨੌਜਵਾਨ ਨਸ਼ਾ ਮੁਕਤ ਹੋਣ, ਪੰਜਾਬ ਨਸ਼ਾ ਮੁਕਤ ਹੋਵੇ, ਇਸ ਚੀਜ਼ ਨੂੰ ਲੈ ਕੇ ਵੀ ਪੰਜਾਬ ਦੇ ਵਿੱਚ ਮੌਜੂਦਾ ਸਿਆਸੀ ਧਿਰ ਦੀ ਕਰ ਲਈਏ, ਪਿਛਲੀ ਸਰਕਾਰਾਂ ਦੀ ਗੱਲ ਕਰ ਲਈਏ, ਉਹਨਾਂ ਦੀ ਪਹਿਲ ਕਦਮੀ ਵੀ ਸਾਨੂੰ ਨਜ਼ਰ ਨਹੀਂ ਆਈ। ਔਰ ਇਹਨਾਂ ਤਮਾਮ ਚੀਜ਼ਾਂ ਨੂੰ ਪੰਜਾਬ ਦੇ ਆਮ ਲੋਕ ਨਿਸ਼ਾਨੇ ਤੇ ਰੱਖ ਕੇ ਸਵਾਲ ਕਰ ਰਹੇ ਨੇ ਸਿਆਸੀ ਪਾਰਟੀਆਂ ਨੂੰ। ਅਸੀਂ ਕੈਪਟਨ ਅਮਰਿੰਦਰ ਸਿੰਘ ਦੀ ਸਰਕਾਰ ਦੇ ਵੇਲੇ ਵੀ ਕਈ ਤਰੀਕੇ ਦੇ ਉਥਲ-ਪੁਥਲ ਵੇਖ ਕੇ ਆ ਚੁੱਕੇ ਹਾਂ, ਸਾਲ 2017 ਤੋਂ ਲੈ ਕੇ 2022 ਤੱਕ। ਲੇਕਿਨ ਕੀ ਹੁਣ ਜਿਵੇਂ ਕੈਪਟਨ ਅਮਰਿੰਦਰ ਸਿੰਘ ਥੋੜਾ ਆ ਕੇ ਸਿਆਸੀ ਸਫਾਵਾਂ ਦੇ ਵਿੱਚ ਆਪਣੀ ਸਰਕਾਰ ਬਣਾ ਗਏ ਸੀ, ਕਿ ਭਾਜਪਾਈ ਵੀ ਤਾਂ ਕੁਝ ਉਸੇ ਤਰੀਕੇ ਦੇ ਨਾਲ ਤਿਆਰੀ ਦੇ ਵਿੱਚ ਤਾਂ ਨਹੀਂ? ਕਿਉਂਕਿ ਕੈਪਟਨ ਦੇ ਨਾਲ ਜਿਹੜੇ ਚਿਹਰੇ ਵੱਡੇ ਪੱਧਰ ਦੇ ਉੱਤੇ ਉਸ ਵੇਲੇ ਹੋਇਆ ਕਰਦੇ ਸੀ, ਅੱਜ ਉਹੀ ਚਿਹਰੇ ਇਸ ਵੇਲੇ ਭਾਜਪਾ ਦੇ ਵਿੱਚ ਕੈਪਟਨ ਅਮਰਿੰਦਰ ਸਿੰਘ ਦੇ ਨਾਲ ਸਾਨੂੰ ਨਜ਼ਰ ਆ ਰਹੇ ਨੇ। ਭਾਈ ਅੰਮ੍ਰਿਤਪਾਲ ਸਿੰਘ ਦੇ ਨਾਲ ਜਿਸ ਵੇਲੇ ਤਮਾਮ ਚੀਜ਼ਾਂ ਨੂੰ ਵਿਚਾਰਦੇ ਹਾਂ, ਇਹ ਰਲਾ ਕੇ ਵੇਖਦੇ ਹਾਂ, ਤਾਂ ਸਵਾਲ ਇਹੀ ਉੱਠਦਾ ਹੈ ਕਿ ਸਰਕਾਰਾਂ ਕਦ ਤੱਕ ਸਿੱਖਾਂ ਦੇ ਉੱਤੇ ਆਪਣਾ ਇਸੇ ਤਰੀਕੇ ਦੇ ਨਾਲ ਰਵੱਈਆ ਰੱਖਣਗੀਆਂ ਤੇ ਕਦ ਤੱਕ ਤਮਾਮ ਕਹਿ ਲਓ ਸ਼ਤਰੰਜ ਦੇ ਉੱਤੇ, ਸ਼ਤਰੰਜ ਦੇ ਵਿੱਚ ਕਿਸੇ ਨਾ ਕਿਸੇ ਇੱਕ ਪਿਆਦੇ ਦੀ ਤਰ੍ਹਾਂ ਇਹਨਾਂ ਤਮਾਮ ਸਿਆਸਤਦਾਨਾਂ ਨੂੰ ਕੇਂਦਰ ਵਰਤਦਾ ਰਹੇਗਾ। ਮਨਪ੍ਰੀਤ ਸਿੰਘ ਨੇ ਆਪਣੇ ਵਿਚਾਰ ਸਾਂਝੇ ਕੀਤੇ ਤੇ ਧੰਨਵਾਦ ਕਰਦੇ ਹਾਂ ਇਹਨਾਂ ਦਾ ਕਿ ਜਿਹੜਾ ਜੋ ਸਾਡੇ ਨਾਲ ਜੁੜੇ ਤੇ ਪ੍ਰੋਗਰਾਮ ਦੇ ਵਿੱਚ ਉਹਨਾਂ ਨੇ ਸੰਗਤ ਦੇ ਨਾਲ ਗੱਲਬਾਤ ਕੀਤੀ।